ਅੱਜ ਪੰਜਾਬ ਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਜੀ ਆਏ ਲੁਧਿਆਣੇ ਦੇ ਵਿੱਚ ਵਿਖੇ ਚੋਣ ਪ੍ਰਚਾਰ ਕਰਨ ਲਈ ਇਲੈਕਸ਼ਨ ਹੈ ਲੁਧਿਆਣੇ ਪੱਛਮੀ ਦੀ ਬਾਈਪੋਲ ਹੈ ਹਰ ਪਾਰਟੀ ਨੂੰ ਹੱਕ ਹੈ ਆ ਕੇ ਪ੍ਰਚਾਰ ਕਰਨ ਦਾ ਪਰ ਅੱਜ ਬੜਾ ਦੁੱਖ ਹੋਇਆ ਕਿ ਪੰਜਾਬ ਚਾਕੇ ਲੁਧਿਆਣੇ ਚਾਕੇ ਸਾਡਾ ਪਾਣੀ ਪੀਕੇ ਸਾਨੂੰ ਉਮੀਦ ਸੀ ਕਿ ਉਹ ਪੰਜਾਬ ਦੇ ਨਾਲ ਅੱਜ ਜਿਹੜਾ ਹੈ ਪੰਜਾਬ ਦੇ ਨਾਲ ਐਦਾਂ ਦਾ ਧੋਖਾ ਨਹੀਂ ਕਰਨਗੇ ਅੱਜ ਇੱਥੇ ਆ ਕੇ ਹਿੰਮਤ ਦੇਖੋ ਤੁਸੀਂ ਪੰਜਾਬ ਚ ਆ ਕੇ ਲੁਧਿਆਣਾ ਚ ਆ ਕੇ ਉਹ ਸਰਿਆਮ ਕਹਿੰਦੇ ਆ ਕਿ ਹਾਂ ਜੋ BBMP ਨੇ ਕਿਹਾ ਉਹ ਬਿਲਕੁਲ ਸਹੀ ਹੈ ਇਸ ਦਾ ਮਤਲਬ ਸਾਫ਼ ਹੈ ਪਿਛਲੇ ਦਿਨਾਂ ਦੇ ਵਿੱਚ ਜੋ ਪੰਜਾਬ ਦੇ ਪਾਣੀਆਂ ਦੇ ਉੱਤੇ ਡਾਕਾ ਮਾਰਨ ਦੀ ਕੋਸ਼ਿਸ਼ ਹੋਈ ਜਿਸ ਤਰੀਕੇ ਨਾਲ ਅੱਧੀ ਰਾਤੀ ਜਦੋਂ ਭਾਰਤ ਦੇ ਪਾਕਿਸਤਾਨ ਦੇ ਵਿੱਚ ਜੰਗ ਲੱਗੀ ਹੋਈ ਸੀ ਬਲੈਕਆਊਟ ਸੀਗਾ ਡਰੋਨ ਆ ਰਹੇ ਸੀ ਰਾਕਟ ਆ ਰਹੇ ਸੀਗੇ ਉਸ ਵੇਲੇ ਪੰਜਾਬ ਦੇ ਪਾਣੀ ਨੂੰ ਖੋਹਣ ਦੀ ਕੋਸ਼ਿਸ਼ ਕੀਤੀ ਗਈ ਪੰਜਾਬ ਦੇ ਪਾਣੀਆਂ ਦੇ ਉੱਤੇ ਡਾਕਾ ਮਾਰਿਆ ਗਿਆ ਕਲੀ ਚੇਅਰਮੈਨ ਭੇਜਤਾ ਕਦੀ ਅਫਸਰ ਭੇਜਦੇ ਅੱਧੀ ਰਾਤੀ ਸਵੇਰੇ 3 ਵਜੇ 4 ਵਜੇ ਅਸੀਂ ਉਹ ਲੜਾਈ ਲੜੀ ਕਿ ਅੱਜ ਸਾਨੂੰ ਸਾਫ਼ ਹੋ ਗਿਆ ਇੱਥੋਂ ਜਿਹੜੀ ਜੋ ਸਟੇਟਮੈਂਟ ਅੱਜ ਨਾਇਬ ਸੈਣੀ ਜੀ ਨੇ ਦਿੱਤੀ ਹੈ ਕਿ ਇਸ ਸਾਰੀ ਚੋਰੀ ਦੇ ਉਸ ਸਾਰੇ ਚੀਜ਼ ਦੇ ਬੀਬੀਐਮਪੀ ਨੂੰ ਕਿਸ ਤਰੀਕੇ ਨਾਲ ਉਸ ਦਾ ਦੁਰਪਯੋਗ ਕੀਤਾ ਗਿਆ ਕਿਸ ਤਰੀਕੇ ਨਾਲ ਉਹਨਾਂ ਦੇ ਅਫਸਰਾਂ ਦਾ ਦੁਰਪਯੋਗ ਕੀਤਾ ਗਿਆ ਇਸ ਦਾ ਮਾਸਟਰਮਾਈਂਡ ਨਾਇਬ ਸੈਣੀ ਸੀ ਸਾਨੂੰ ਮੈਂ ਹੈਰਾਨ ਹਾਂ ਕਿ ਤੁਸੀਂ ਸਾਡੇ ਸਾਡੇ ਪੰਜਾਬ ਚ ਆ ਕੇ ਫਿਰ ਤੁਸੀਂ ਗੱਲ ਕਰਦੇ ਹੋ ਕਿ ਅੱਛਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਹਾਂ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਅਸੀਂ ਤੁਹਾਨੂੰ ਪੀਣ ਵਾਸਤੇ ਪਾਣੀ ਦਿੱਤਾ ਪਰ ਉਸ ਦੇ ਬਾਵਜੂਦ ਬਿਨਾ ਕਿਸੇ ਲੋੜ ਦੇ ਨਾ ਤਾਂ ਉਹ ਖੇਤੀ ਆਸਤੇ ਨਾ ਪਸ਼ੂਆਂ ਆਸਤੇ ਨਾ ਪੀਣ ਵਾਲੇ ਪਾਣੀ ਦੀ ਕੋਈ ਕਮੀ ਨਹੀਂ ਸੀ ਪਰ ਤੁਸੀਂ ਸਿਰਫ ਜਿਵੇਂ ਮੁਗਲਾਂ ਨੇ ਪੰਜਾਬ ਦੇ ਨਾਲ ਕੀਤਾ ਸੀ ਜਿਵੇਂ ਮੁਗਲਾਂ ਨੇ ਸਾਡੀ ਧਰਤੀ ਨਾਲ ਕੀਤਾ ਸੀ ਤੁਸੀਂ ਉਹ ਕੰਮ ਕੀਤਾ ਮੁਗਲਾਂ ਵਾਂਗ ਜਿਹੜਾ ਅੱਜ ਸਾਡੇ ਢਾਕਾਂ ਮਾਰਿਆ ਨੈਤ ਸਹਣੀ ਜੀ ਤੁਸੀਂ ਵਜ਼ੀਰ ਖਾਨ ਤੋਂ ਘਟ ਨਹੀਂ ਹੋ ਤੁਸੀਂ ਅੱਜ ਆ ਕੇ ਇਹ ਕਹੋਗੇ ਅੱਜ ਅਸੀਂ ਅੱਜ ਵੀ ਰੋਚ ਪੀਣਾ ਲੰਦੇ ਕਸੋ ਕਿੰਨੇ ਪੀਣ ਵਾਲੇ ਕਿਹੜੇ ਪਿੰਡ ਤੁਹਾਡੇ ਪੀਣ ਵਾਲੇ ਨੇ ਅਸੀਂ ਜਾ ਕੇ ਉੱਥੇ ਛਬੀਲ ਲਾਵਾਂਗੇ ਭੇਜੋ ਆਪਣੇ ਪਿੰਡਾਂ ਦੀ ਐਡਰੈਸ ਕਿੱਥੇ ਪੀਣ ਵਾਲੇ ਪਾਣੀ ਦੀ ਕਮੀ ਹੈ ਅਸੀਂ ਜਾ ਕੇ ਛਬੀਲ ਲਾਵਾਂਗੇ ਪਰ ਪੰਜਾਬ ਦੇ ਪਾਣੀ ਦੇ ਡਾਕਾ ਤਾਂ ਨਾ ਮਾਰੋ ਤੇ ਇੰਨੀ ਬੇਸ਼ਰਮੀ ਤੁਸੀਂ ਆ ਕੇ ਕਹਿੰਦੇ ਕਿ ਹਾਂ ਹਾਂ ਬਿਲਕੁਲ ਸਹੀ ਹੈ ਬੀਬੀਐਮਪੀ ਦਾ ਸੰਵਿਧਾਨਿਕ ਤੁਸੀਂ ਬਾਬਾ ਸਾਹਿਬ ਦਾ ਮਿਹਰ ਕਰਦੇ ਸੰਵਿਧਾਨ ਦਾ ਜੀ ਇਹ ਇਹ ਜਿਹੜਾ ਇਹ ਦੁਰਪਯੋਗ ਕਰੋਗੇ ਤੁਸੀਂ ਉਹਨਾਂ ਦੇ ਉਹਨਾਂ ਦੇ ਵੱਲੋਂ ਇੰਨਾ ਮਹਾਨ ਜੋ ਸੰਵਿਧਾਨ ਬਣਾਇਆ ਗਿਆ ਹੈ ਤੁਸੀਂ ਇਹ ਕਿਰਯੋ ਕਰੂਗੇ ਤੁਸੀਂ ਸਾਡੇ ਗਰੀਬਾਂ ਦਾ ਕਿਸਾਨਾਂ ਦਾ ਪਾਣੀ ਕਹੋਗੇ ਅਸੀਂ ਆਪਣੇ ਪਿੰਡਾਂ ਦੇ ਪਾਣੀ ਦੀ ਲੜਾਈ ਲੜ ਰਹੇ ਹਾਂ ਅੱਜ ਪੰਜਾਬ ਦੇ ਵਿੱਚ ਇਰੀਗੇਸ਼ਨ ਸਿਸਟਮ ਜਿਹੜਾ ਬਿਲਕੁਲ ਸਹੀ ਹੋ ਰਿਹਾ ਤੇ ਮੈਂ ਮੈਨੂੰ ਇਸ ਗੱਲ ਦੇ ਉੱਤੇ ਜਿਹੜਾ ਹੈ ਕੜਾ ਵਿਰੋਧ ਹੈ ਮੇਰੀ ਜਿਹੜਾ ਹੈ ਕਿ ਜਿਸ ਤਰੀਕੇ ਨਾਲ ਅਜਨੈਸ਼ਣੀ ਜੀ ਨੇ ਆਪਕੇ ਪੰਜਾਬ ਦੇ ਵਿੱਚ ਛੁੜੀ ਰਾਨੇ ਚਾਕੇ ਕਿਹਾ ਕਿ ਹਾਂ ਬੀਬੀ ਅੰਬੀਲੇ ਸਾਰੇ ਕੰਮ ਸਹੀ ਸੀ ਇਸ ਦਾ ਮਤਲਬ ਸਾਫ਼ ਹੈ ਕਿ ਉਸ ਸਾਰੇ ਡਿਜ਼ਾਈਨ ਤੇ ਬਾਸਰ ਮਾਈ ਨਾਇਮ ਸਹੀ ਸੀ ਤੇ ਨਾਲ ਉਹਨੀ ਗੱਲ ਕਹੀ ਗਈ ਅੱਛਾ ਜੀ ਆਮ ਆਦਮੀ ਪਾਰਟੀ ਦੇ ਲੀਡਰ ਬ੍ਰਿਸ਼ਟਾਚਾਰ ਵੀ ਤੁਸੀਂ ਗੱਲ ਕਰੋਗੇ ਬੀਜੇਪੀ ਜੋ ਖੁਦ ਇੱਕ ਵਾਸ਼ਿੰਗ ਮਸ਼ੀਨ ਹੈ ਤੁਸੀਂ ਦੇਸ਼ ਤੇ ਕੋਈ ਜਿੰਨੇ ਭ੍ਰਸ਼ਟ ਲੀਡਰ ਹੈ ਜਿਨ੍ਹਾਂ ਦੇ ਉੱਤੇ ਈਡੀ ਸੀਬੀਆਈ ਦੀ ਰੇਡ ਹੈ ਕੇਸ ਚੱਲਦੇ ਆ ਤੁਸੀਂ ਸਾਰੇ ਆਪਣੇ ਹੱਥ ਜੋਇਨ ਕਰਾ ਲੇ ਤੇ ਜਿਹੜੇ ਨਹੀਂ ਜੋਇਨਾਂਦੇ ਉਹਨੂੰ ਜ਼ਿਲ੍ਹਾ ਚ ਪਾ ਦਿੰਦੇ ਹੋ ਤੁਸੀਂ ਗੱਲ ਕਰੋਗੇ ਨਾਲ ਤੁਸੀਂ ਗੱਲ ਕੀਤੀ ਆਯੁਸ਼ਮਨ ਭਾਰਤ ਦੀ ਅੱਜ ਹਰਿਆਣਾ ਦਾ ਜਿਹੜਾ ਹੈਲਥ ਜਿਹੜਾ ਇਨਫਰਾਸਟ੍ਰਕਚਰ ਹੈ ਉਹ ਦੇਸ਼ ਦੇ ਵਿੱਚ ਸਭ ਤੋਂ ਮਾੜਾ ਹੈ ਛੋਟੇ ਜਿਹੜੇ ਜੁੱਤੀ ਗਰੀਬਾਂ ਨੂੰ ਇਲਾਜ ਨਹੀਂ ਮਿਲਦਾ ਉਹਨਾਂ ਨੂੰ ਪਹਿਲਾਂ ਦਿੱਲੀ ਜਾਣਾ ਪੈਂਦਾ ਸੀ ਹੁਣ ਦਿੱਲੀ ਚ ਵੀ ਤੁਸੀਂ ਬੇੜਾ ਕਰ ਕਰਤਾ ਪੰਜਾਬ ਦਾ ਜਲ ਇਨਫਰਾਸਟ੍ਰਕਚਰ ਸਾਡੇ ਆਮ ਆਦਮੀ ਕਲੀਨਿਕ ਸਾਡੇ ਹਸਪਤਾਲਾਂ ਜੋ ਸੁਧਾਰ ਹੋ ਗਿਆ ਤੇ ਹੁਣ ਜੋ ਮਾਨ ਸਾਹਿਬ ਨੇ ਜੋ ਇਨਾਮ ਦਿੱਤਾ ਹਰ ਇੱਕ ਪਰਿਵਾਰ ਨੂੰ 10 ਲੱਖ ਤੱਕ ਦਾ ਮੁਫਤ ਇਲਾਜ ਇੱਕ ਰੈਵਲੂਸ਼ਨਰੀ ਕਦਮ ਹੈ ਪੰਜਾਬ ਦੇ ਸਿਹਤ ਕ੍ਰਾਂਤੀ ਦੇ ਵਿੱਚ ਅਸੀਂ ਤਾਂ ਕੰਮ ਕਰ ਰਹੇ ਹਾਂ ਪਰ ਅੱਜ ਇਸ ਤਰੀਕੇ ਨਾਲ ਤੁਸੀਂ ਆ ਕੇ ਮੈਨੂੰ ਉਮੀਦ ਸੀ ਸਾਨੂੰ ਸਾਰੇ ਪੰਜਾਬੀਆਂ ਨੂੰ ਉਮੀਦ ਸੀ ਕਿ ਤੁਸੀਂ ਆ ਕੇ ਘਟੋ ਘਟ ਹੁਣ ਤਾਂ ਤੁਹਾਡੀ ਜਿਹੀ ਹੈ ਖਾਨੂੰ ਪਟਾਲ ਗੁਰਗਾ ਤੇ ਤੁਸੀਂ ਇਸ ਜੂਨ ਦੇ ਮਹੀਨੇ ਜਾ ਕੇ ਪੰਜਾਬ ਦੀ ਧਰਤੀ ਜਾ ਕੇ ਪੰਜਾਬ ਦੇ ਹੱਕ ਦੀ ਗੱਲ ਕਰੋਗੇ ਪਰ ਤੁਸੀਂ ਆ ਕੇ ਆਪਣੇ ਉਸੇ ਸਟੈਂਡ ਤੇ ਕੈਮਰੇ ਕੀ ਦੁਨੀਆ ਨੂੰ ਦੇਸ਼ ਦੁਨੀਆ ਨੂੰ ਦੱਸ ਦਿੱਤਾ ਕਿ ਤੁਸੀਂ ਉਸ ਸਾਰੇ ਡਿਜ਼ਾਈਨ ਦੇ ਜੋ ਪੰਜਾਬ ਦੇ ਪਾਣੀ ਦੇ ਚੋਰੀ ਦਾ ਡਿਜ਼ਾਈਨ ਹੈਗਾ ਉਸੇ ਉਸ ਦੀ ਗੱਲ ਕਰਦੇ ਹੋ